ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅਤੇ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਅਤੇ ਅੱਜ ਦੀ ਵੀਡੀਓ ਦੇ ਵਿੱਚ ਸਾਡੇ ਪੁਰਾਣੇ ਬਜ਼ੁਰਗਾਂ ਦਾ ਗਿਆਨ ਛੁਪਿਆ ਹੈ। ਸਾਡੇ ਬਜ਼ੁਰਗਾਂ ਦੀ ਖੁਸ਼ੀ, ਉਹਨਾਂ ਦੇ ਘਰ ਦੀ ਤੰਦਰੁਸਤੀ, ਤਰੱਕੀ ਦਾ ਰਾਜ ਛੁਪਿਆ ਹੈ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਪਿੰਡ ਦੇ ਵਿੱਚ ਦੋ ਪਤੀ ਪਤਨੀ ਰਹਿੰਦੇ ਸਨ। ਉਹ ਦੋਵਾਂ ਦਾ ਸੁਭਾਅ ਬੜਾ ਹੀ ਨੇਕ, ਦੋਵੇਂ ਧਾਰਮਿਕ ਖਿਆਲਾਂ ਵਾਲੇ। ਰੋਜ਼ ਸਵੇਰੇ ਉੱਠਣਾ, ਪਹਿਲਾਂ ਪਾਠ ਪੂਜਾ ਕਰਨੀ, ਫਿਰ ਆਪਣੇ ਕੰਮਾਂ ਕਾਰਾਂ ਦੀ ਸ਼ੁਰੂਆਤ ਕਰਨੀ। ਉਹ ਬੀਬੀ ਨੇ ਆਪਣੇ ਘਰ ਦੇ ਕੰਮਾਂ ਨੂੰ ਸੰਭਾਲਣਾ, ਘਰ ਦੇ ਕੰਮਾਂ ਕਾਰਾਂ ਨੂੰ ਦੇਖਣਾ, ਘਰ ਦੀ ਸਾਫ਼ ਸਫਾਈ ਤੋਂ ਲੈ ਕੇ ਭੋਜਨ ਪ੍ਰਸ਼ਾਦਾ, ਫਿਰ ਘਰ ਦੇ ਬਜ਼ੁਰਗਾਂ ਦੀ ਸਾਂਭ ਸੰਭਾਲ ਕਰਨੀ। ਭਾਵ ਕਿ ਆਪਣੇ ਘਰ ਦੇ ਇੱਕ ਇੱਕ ਕੰਮ ਨੂੰ ਬੜੇ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਕਰਨਾ, ਇਮਾਨਦਾਰੀ ਦੇ ਨਾਲ ਕਰਨਾ। ਕਦੇ ਵੀ ਆਪਣੇ ਕੰਮ ਨੂੰ ਬੋਝ ਨਹੀਂ ਸਮਝਿਆ। ਅਤੇ ਉਹ ਬੀਬੀ ਦਾ ਪਤੀ, ਉਹ ਆਪਣੇ ਬਾਹਰ ਦੇ ਕੰਮਾਂ ਕਾਰਾਂ ਨੂੰ ਦੇਖਦਾ ਸੀ। ਭਾਵ ਕਿ ਜੋ ਵੀ ਉਹਨਾਂ ਦਾ ਕੰਮ ਧੰਦਾ ਕਾਰੋਬਾਰ ਸੀ, ਉਸ ਨੂੰ ਉਹਦਾ ਪਤੀ ਸੰਭਾਲਦਾ। ਉਹ ਵੀ ਆਪਣੇ ਸਾਰੇ ਕੰਮ ਧੰਦੇ, ਸਾਰੀਆਂ ਜ਼ਿੰਮੇਵਾਰੀਆਂ ਨੂੰ ਬੜੇ ਹੀ ਚਾਅ ਉਤਸ਼ਾਹ ਦੇ ਨਾਲ ਨਿਭਾਉਂਦਾ। ਉਹਨਾਂ ਦੇ ਪਰਿਵਾਰ ਦੇ ਵਿੱਚ ਹਰ ਵੇਲੇ ਸੁੱਖ ਸ਼ਾਂਤੀ ਦਾ ਮਾਹੌਲ ਬਣਿਆ ਰਹਿੰਦਾ, ਕਿਸੇ ਪ੍ਰਕਾਰ ਦਾ ਕੋਈ ਲੜਾਈ ਝਗੜਾ, ਕੋਈ ਕਲੇਸ਼ ਨਹੀਂ, ਕਿਉਂਕਿ ਦੋਵਾਂ ਜੀਆਂ ਦੇ ਸੁਭਾਅ ਦੇ ਨਾਲ ਨਾਲ ਆਪਸ ਵਿੱਚ ਵਿਚਾਰ ਵੀ ਬੜੇ ਮਿਲਦੇ ਸਨ। ਦੋਵੇਂ ਹੀ ਧਾਰਮਿਕ ਖਿਆਲਾਂ ਵਾਲੇ, ਪਾਠ ਪੂਜਾ ਕਰਨ ਵਾਲੇ, ਜਿੱਥੇ ਵੀ ਕਿਤੇ ਮੌਕਾ ਮਿਲਦਾ ਸੇਵਾ ਕਰਨ ਜਾਂਦੇ, ਹੱਥੀਂ ਸੇਵਾ ਵੀ ਕਰਦੇ ਅਤੇ ਜੋ ਮਾਲਕ ਨੇ ਉਹਨਾਂ ਨੂੰ ਦਾਤਾਂ ਦਿੱਤੀਆਂ, ਉਹਨਾਂ ਦਾਤਾਂ ਨੂੰ ਵੀ ਵੰਡ ਕੇ ਹੀ ਛਕਦੇ ਸਨ। ਭਾਵ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਜੀ ਆਸ ਰੱਖ ਕੇ ਆ ਜਾਂਦਾ, ਭਾਵੇਂ ਕਿਸੇ ਨੂੰ ਪੈਸੇ ਦੀ ਲੋੜ ਆ, ਕੱਪੜੇ ਦੀ ਲੋੜ ਆ, ਜਾਂ ਕੋਈ ਭੋਜਨ ਪ੍ਰਸ਼ਾਦਾ ਛਕਣ ਦੇ ਇਰਾਦੇ ਦੇ ਨਾਲ ਆਇਆ, ਤਾਂ ਇਹਨਾਂ ਦੇ ਘਰ ਤੋਂ ਕਦੇ ਵੀ ਨਿਰਾਸਰਾ ਨਾ ਜਾਂਦਾ। ਇਹ ਜਿੰਨੇ ਕੁ ਜੋਗੇ ਸੀ ਨਾ, ਉਨੀ ਕੁ ਉਹਦੀ ਮਦਦ ਜ਼ਰੂਰ ਕਰਦੇ। ਇਸ ਗੱਲ ਦਾ ਸਾਰੇ ਪਿੰਡ ਨੂੰ ਪਤਾ ਸੀ ਕਿ ਇਹ ਦੋਵੇਂ ਜੀ ਬੜੇ ਹੀ ਨੇਕ ਦਿਲ ਇਨਸਾਨ ਨੇ। ਇਸ ਕਰਕੇ ਕਈ ਲੋਕ ਇਹਨਾਂ ਦੀ ਇਸ ਅਛਾਈ ਦਾ ਫਾਇਦਾ ਵੀ ਚੁੱਕ ਲੈਂਦੇ। ਕੁਝ ਲੋਕ ਤਾਂ ਸੱਚਮੁੱਚ ਲੋੜਵੰਦ ਹੁੰਦੇ, ਪਰ ਕੁਝ ਲੋਕ ਮਾੜੀ ਬਿਰਤੀ ਵਾਲੇ ਇਹਨਾਂ ਦੇ ਨੇਕ ਸੁਭਾਅ ਦਾ ਫਾਇਦਾ ਚੁੱਕਦੇ। ਉਹ ਝੂਠੀਆਂ ਮਜਬੂਰੀਆਂ ਲੈ ਕੇ, ਝੂਠੀਆਂ ਗੱਲਾਂ ਬਣਾ ਕੇ ਇਹਨਾਂ ਦੇ ਕੋਲ ਆ ਜਾਂਦੇ ਅਤੇ ਇਹਨਾਂ ਤੋਂ ਮਦਦ ਲੈ ਜਾਂਦੇ। ਬਾਹਰ ਜਾ ਕੇ ਇਹਨਾਂ ਦਾ ਮਜ਼ਾਕ ਉਡਾਉਂਦੇ ਕਿ ਇਹ ਤਾਂ ਮੂਰਖ ਨੇ, ਇਹਨਾਂ ਨੂੰ ਕੋਈ ਵੀ ਆਸਾਨੀ ਦੇ ਨਾਲ ਠੱਗ ਸਕਦਾ ਹੈ। ਪਰ ਕਹਿੰਦੇ ਇਹ ਦੋਵੇਂ ਜੀ ਕਦੇ ਵੀ ਕਿਸੇ ਦੀ ਗੱਲ ਨੂੰ ਬੁਰਾ ਨਾ ਮਨਾਉਂਦੇ।
ਇਹਨਾਂ ਨੂੰ ਕਈਆਂ ਬਾਰੇ ਪਤਾ ਵੀ ਸੀ ਕਿ ਇਹ ਲੋਕ ਝੂਠ ਬੋਲ ਕੇ ਸਾਡੇ ਤੋਂ ਪੈਸੇ ਲੈ ਜਾਂਦੇ ਆ ਜਾਂ ਕਿਸੇ ਪ੍ਰਕਾਰ ਦੀ ਮਦਦ ਲੈ ਜਾਂਦੇ ਆ, ਪਰ ਆਪਸ ਦੇ ਵਿੱਚ ਦੋਵਾਂ ਨੇ ਕਹਿਣਾ ਕਿ ਚਲੋ ਇਹਨਾਂ ਦੀ ਵੀ ਕੋਈ ਮਜਬੂਰੀ ਹੋਵੇਗੀ, ਕੋਈ ਮਾੜਾ ਕਰਮ ਹੋਵੇਗਾ ਜਿਸ ਕਾਰਨ ਕਰਕੇ ਇਹਨਾਂ ਨੂੰ ਝੂਠ ਬੋਲਣਾ ਪੈਂਦਾ ਹੈ, ਠੱਗੀ ਠੋਰੀ ਕਰਨੀ ਪੈਂਦੀ ਆ। ਇਹਨਾਂ ਨੇ ਤਾਂ ਉਹਨਾਂ ਦੇ ਲਈ ਵੀ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਕਿ ਪ੍ਰਮਾਤਮਾ ਇਹਨਾਂ ਦੀਆਂ ਇਹ ਮਾੜੀਆਂ ਆਦਤਾਂ ਤੋਂ ਇਹਨਾਂ ਦਾ ਖਹਿੜਾ ਛਡਾਓ, ਇਹਨਾਂ ਨੂੰ ਮਾੜੇ ਕਰਮ ਬਣਾਉਣ ਤੋਂ ਬਚਾਓ। ਭਾਵ ਕਿ ਬੜੇ ਹੀ ਨੇਕ ਦਿਲ ਇਨਸਾਨ, ਬੁਰੇ ਦਾ ਵੀ ਭਲਾ ਕਰਨ ਵਾਲੇ। ਇਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਧਨ ਦੌਲਤ ਸ਼ੋਹਰਤ ਸਭ ਕੁਝ ਪਰਮਾਤਮਾ ਦਾ ਦਿੱਤਾ ਹੋਇਆ, ਬਸ ਇੱਕੋ ਚੀਜ਼ ਦੀ ਕਮੀ ਸੀ, ਉਹ ਸੀ ਔਲਾਦ। ਇਹਨਾਂ ਦੇ ਕੋਈ ਵੀ ਧੀ ਪੁੱਤਰ ਨਹੀਂ ਸੀ। ਇਸੇ ਕਰਕੇ ਕਈ ਵਾਰ ਕੁਝ ਲੋਕ ਤਾਂ ਇਹ ਵੀ ਕਹਿ ਦਿੰਦੇ ਵੀ ਇਹ ਇੰਨਾ ਦਾਨ ਪੁੰਨ ਸੇਵਾ ਇਸੇ ਕਰਕੇ ਕਰਦੇ ਆ ਕਿਉਂਕਿ ਇਹਨਾਂ ਦਾ ਧਨ, ਇਹਨਾਂ ਦਾ ਪੈਸਾ ਸੰਭਾਲਣ ਵਾਲਾ ਕੋਈ ਨਹੀਂ ਆ, ਇਸੇ ਕਰਕੇ ਇਹ ਆਪਣਾ ਪੈਸਾ ਦਾਨ ਪੁੰਨ ਦੇ ਵਿੱਚ ਉਡਾਉਂਦੇ ਰਹਿੰਦੇ ਆ। ਕੁਝ ਲੋਕ ਤਾਂ ਇਹਨਾਂ ਦੇ ਮੂੰਹ ਦੇ ਉੱਤੇ ਵੀ ਇੱਦਾਂ ਦੀਆਂ ਗੱਲਾਂ ਕਰ ਜਾਂਦੇ, ਪਰ ਇਹਨਾਂ ਨੇ ਕਦੇ ਕਿਸੇ ਪ੍ਰਕਾਰ ਦਾ ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ ਕੀਤੀ, ਨਾ ਕਦੇ ਪਰਮਾਤਮਾ ਦੇ ਨਾਲ ਅਤੇ ਨਾ ਹੀ ਕਦੇ ਉਹਨਾਂ ਲੋਕਾਂ ਦੇ ਨਾਲ ਜੋ ਇਹਨਾਂ ਦੇ ਨਾਲ ਦਿਲ ਦੁਖਾਉਣ ਵਾਲੀਆਂ ਗੱਲਾਂ ਕਰਦੇ ਸਨ। ਇਹ ਤਾਂ ਪਰਮਾਤਮਾ ਦੇ ਭਾਣੇ ਦੇ ਵਿੱਚ ਖੁਸ਼ ਸਨ। ਅਤੇ ਜੇਕਰ ਕੋਈ ਮਨੁੱਖ ਬਾਹਰੋਂ ਆ ਕੇ ਇਹਨਾਂ ਨੂੰ ਕਹਿੰਦਾ ਕਿ ਭਾਈ ਤੁਸੀਂ ਕਿੰਨਾ ਪਾਠ ਪੂਜਾ ਕਰਦੇ ਹੋ, ਕਿੰਨੀ ਸੇਵਾ ਕਰਦੇ ਹੋ, ਤੁਹਾਨੂੰ ਤੁਹਾਡੀ ਕੀਤੀ ਹੋਈ ਸੇਵਾ ਦਾ ਫਲ ਕਿਉਂ ਨਹੀਂ ਮਿਲਦਾ, ਪਰਮਾਤਮਾ ਤੁਹਾਡੀ ਝੋਲੀ ਦੇ ਵਿੱਚ ਔਲਾਦ ਦੀ ਦਾਤ ਕਿਉਂ ਨਹੀਂ ਪਾ ਰਹੇ, ਤਾਂ ਵੀ ਇਹ ਹਮੇਸ਼ਾ ਉਹਨਾਂ ਨੂੰ ਅੱਗੋਂ ਹੱਥ ਜੋੜ ਕੇ ਕਹਿੰਦੇ ਕਿ ਨਾ ਭਾਈ ਇੰਝ ਨਾ ਕਿਹਾ ਕਰੋ, ਅਸੀਂ ਇਹ ਸੇਵਾ ਜਾਂ ਕਿਸੇ ਦੀ ਮਦਦ ਕਿਸੇ ਸਵਾਰਥ ਕਰਕੇ ਨਹੀਂ ਕਰਦੇ, ਅਸੀਂ ਤਾਂ ਉਹ ਪਰਮਪਿਤਾ ਪਰਮਾਤਮਾ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਪਰਮਪਿਤਾ ਪਰਮਾਤਮਾ ਦਾ ਤਾਂ ਸਭ ਨੂੰ ਸੰਦੇਸ਼ ਆ, ਸਭ ਨੂੰ ਹੀ ਹੁਕਮ ਆ ਕਿ ਸਰਬੱਤ ਦਾ ਭਲਾ ਕਰਨਾ ਹੈ। ਕੋਈ ਵੀ ਆ ਬੰਦਾ, ਉਹ ਜਿੰਨੇ ਕੁ ਜੋਗਾ ਹੈ, ਜੇਕਰ ਕੋਈ ਧਨ ਦੇ ਨਾਲ ਕਿਸੇ ਦੀ ਮਦਦ ਕਰ ਸਕਦਾ ਹੈ, ਹੱਥੀਂ ਕਿਸੇ ਦੀ ਮਦਦ ਕਰ ਸਕਦਾ ਹੈ, ਉਹਨੂੰ ਕਰਨੀ ਚਾਹੀਦੀ ਆ। ਭਾਵ ਕਿ ਜਿਹੜੀ ਵੀ ਚੀਜ਼ ਮਾਲਕ ਨੇ ਸਾਨੂੰ ਦੂਜਿਆਂ ਦੇ ਨਾਲੋਂ ਜ਼ਿਆਦਾ ਦਿੱਤੀ ਹੈ ਨਾ, ਉਹਦੇ ਵਿੱਚੋਂ ਵੰਡ ਕੇ ਛਕਣਾ ਚਾਹੀਦਾ ਹੈ। ਥੋੜ੍ਹੇ ਦੇ ਵਿੱਚੋਂ ਥੋੜ੍ਹਾ ਵੀ ਵੰਡ ਕੇ ਛਕਣ ਦਾ ਹੁਕਮ ਸਾਨੂੰ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੀਤਾ ਹੈ। ਇਸ ਕਰਕੇ ਉਹ ਦੋਵੇਂ ਪਤੀ ਪਤਨੀ ਇਸੇ ਤਰ੍ਹਾਂ ਹੱਥ ਜੋੜ ਕੇ ਕਹਿ ਦਿੰਦੇ ਕਿ ਭਾਈ ਇੰਝ ਨਾ ਕਿਹਾ ਕਰੋ, ਅਸੀਂ ਤਾਂ ਇਹ ਸੇਵਾ ਆਪਣੇ ਪਰਮ ਪਿਤਾ ਪਰਮਾਤਮਾ ਦੇ ਦੱਸੇ ਹੋਏ ਅਨੁਸਾਰ ਕਰ ਰਹੇ ਹਾਂ। ਦੂਸਰੀ ਗੱਲ ਵੀ ਇਹ ਸੇਵਾ ਕਰਕੇ ਸਾਡੇ ਮਨ ਨੂੰ ਖੁਸ਼ੀ ਮਿਲਦੀ ਹੈ, ਮਨ ਨੂੰ ਸਕੂਨ ਮਿਲਦਾ ਹੈ। ਅਤੇ ਤੀਸਰੀ ਗੱਲ ਇਹਨਾਂ ਨੇ ਕਹਿਣੀ ਕਿ ਜੇਕਰ ਕੋਈ ਦਾਤ ਸਾਡੇ ਕੋਲ ਨਹੀਂ ਆ ਤਾਂ ਹੋ ਸਕਦਾ ਇਸੇ ਵਿੱਚ ਹੀ ਸਾਡੀ ਭਲਾਈ ਛੁਪੀ ਹੋਵੇ। ਭਾਵ ਕਿ ਕਿਸੇ ਪ੍ਰਕਾਰ ਦਾ ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ, ਕਦੇ ਮਨ ਦੇ ਵਿੱਚ ਪਰਮਪਿਤਾ ਪਰਮਾਤਮਾ ਦੇ ਲਈ ਕੋਈ ਉਲਾਂਭਾ ਨਹੀਂ ਆਇਆ, ਬਸ ਮਾਲਕ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਹੀ ਕਰਦੇ ਰਹਿੰਦੇ। ਦਿਨੋਂ ਦਿਨ ਇਹਨਾਂ ਦੀ ਭਜਨ ਬੰਦਗੀ ਦੇ ਵਿੱਚ ਵਾਧਾ ਹੋ ਰਿਹਾ ਸੀ, ਇਹਨਾਂ ਦੀ ਸੇਵਾ ਦੇ ਵਿੱਚ ਵਾਧਾ ਹੋ ਰਿਹਾ ਸੀ। ਤੇ ਫਿਰ ਕਹਿੰਦੇ ਆ ਨਾ, ਜਦੋਂ ਸਾਡੀ ਭਜਨ ਬੰਦਗੀ ਵੱਧ ਜਾਵੇ, ਸਾਡੀ ਸੇਵਾ ਵੱਧ ਜਾਵੇ, ਸਾਡੇ ਪੁੰਨ ਵੱਧ ਜਾਣ, ਸਾਡੇ ਖਾਤੇ ਦੇ ਵਿੱਚ ਦੁਆਵਾਂ ਅਸੀਸਾਂ ਵੱਧ ਜਾਣ, ਤਾਂ ਫਿਰ ਉਹ ਪਰਮਪਿਤਾ ਪਰਮਾਤਮਾ ਨੂੰ ਵੀ ਲੇਖਾਂ ਦੇ ਵਿੱਚ ਮੇਖ ਮਾਰਨੀ ਪੈਂਦੀ ਆ। ਭਾਵ ਕਿ ਜੇਕਰ ਕੋਈ ਪਿਛਲੇ ਮਾੜੇ ਕਰਮ ਕਮਾ ਕੇ ਅਸੀਂ ਮੱਥੇ ਦੇ ਲੇਖ ਮਾੜੇ ਲਿਖਾ ਕੇ ਆਏ ਆ, ਤਾਂ ਸਾਡੇ ਅੱਜ ਦੇ ਚੰਗੇ ਕੰਮਾਂ ਨੂੰ ਦੇਖ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਉਹ ਲੇਖ ਭਾਗ ਬਦਲਣੇ ਪੈਂਦੇ ਆ। ਬਸ ਕਹਿੰਦੇ ਇਹਨਾਂ ਦੇ ਖਾਤੇ ਦੇ ਵਿੱਚ ਵੀ ਬਹੁਤ ਪੁੰਨ ਇਕੱਠੇ ਹੋ ਗਏ, ਲੋਕਾਂ ਦੀਆਂ ਦੁਆਵਾਂ ਅਸੀਸਾਂ ਇਕੱਠੀਆਂ ਹੋ ਗਈਆਂ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਵੀ ਇਹਨਾਂ ਦੇ ਲੇਖਾਂ ਦੇ ਵਿੱਚ ਮੇਖ ਮਾਰਨੀ ਪਈ, ਇਹਨਾਂ ਦੇ ਲੇਖ, ਇਹਨਾਂ ਦੇ ਕਰਮ ਬਦਲਣੇ ਪਏ। ਕਹਿੰਦੇ ਇਹਨਾਂ ਦੇ ਘਰ ਦੇ ਵਿੱਚ ਪਰਮਾਤਮਾ ਨੇ ਬੜੇ ਸੋਹਣੇ ਪੁੱਤਰ ਦੀ ਦਾਤ ਬਖਸ਼ੀ। ਕਹਿੰਦੇ ਹੁਣ ਪੁੱਤਰ ਦੀ ਦਾਤ ਪ੍ਰਾਪਤ ਕਰਕੇ ਇਹ ਹੋਰ ਵੀ ਬੜੇ ਖੁਸ਼ ਹੋਏ। ਇਹਨਾਂ ਨੇ ਆਪਣੀ ਭਜਨ ਬੰਦਗੀ, ਆਪਣੀ ਪਾਠ ਪੂਜਾ ਸੇਵਾ ਅੱਗੇ ਨਾਲੋਂ ਵੀ ਜ਼ਿਆਦਾ ਵਧਾ ਦਿੱਤੀ। ਕਈ ਲੋਕਾਂ ਨੇ ਹੁਣ ਵੀ ਇਹਨਾਂ ਦੇ ਕੋਲ ਆਉਣਾ, ਕਹਿਣਾ ਕਿ ਚਲੋ ਪਹਿਲਾਂ ਤਾਂ ਤੁਸੀਂ ਦਾਨ ਪੁੰਨ ਇਸ ਕਰਕੇ ਕਰਦੇ ਰਹਿੰਦੇ ਸੀ ਕਿ ਤੁਹਾਡਾ ਪੈਸਾ ਸੰਭਾਲਣ ਵਾਲਾ ਕੋਈ ਨਹੀਂ ਸੀ, ਪਰ ਹੁਣ ਤਾਂ ਪਰਮਾਤਮਾ ਨੇ ਤੁਹਾਡਾ ਵਾਰਸ ਤੁਹਾਨੂੰ ਦੇ ਦਿੱਤਾ ਹੈ, ਧਨ ਦੌਲਤ ਜ਼ਮੀਨਾਂ ਜਾਇਦਾਦਾਂ ਸਾਂਭਣ ਵਾਲਾ ਆ ਗਿਆ ਹੈ। ਹੁਣ ਤੁਸੀਂ ਥੋੜ੍ਹਾ ਜਿਹਾ ਹੱਥ ਘੁੱਟ ਕੇ ਚੱਲਿਆ ਕਰੋ, ਆਪਣੇ ਪੁੱਤਰ ਦੇ ਲਈ ਕੁਝ ਜੋੜ ਲਓ, ਕੋਈ ਬਣਾ ਦਿਓ। ਪਰ ਕਹਿੰਦੇ ਇਹਨਾਂ ਨੇ ਇੱਕੋ ਗੱਲ ਕਹਿਣੀ ਕਿ ਸਾਡੇ ਕੋਲ ਸਾਡਾ ਕੁਝ ਵੀ ਨਹੀਂ ਆ, ਇਹ ਸਭ ਦਾਤਾਂ ਤਾਂ ਪਰਮਾਤਮਾ ਦੀਆਂ ਦਿੱਤੀਆਂ ਨੇ। ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਉਹਨਾਂ ਦੇ ਹੁਕਮ ਦੇ ਅਨੁਸਾਰ ਹੀ ਅਸੀਂ ਕੁਝ ਸੇਵਾ ਕਰ ਪਾਉਂਦੇ ਹਾਂ, ਕਿਉਂਕਿ ਕਰਨ ਕਰਾਉਣ ਵਾਲੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਆਪ ਨੇ, ਉਹਨਾਂ ਨੇ ਵਿੱਚ ਸਾਨੂੰ ਤਾਂ ਇੱਕ ਜਰੀਆ ਬਣਾਇਆ ਹੈ। ਇਹ ਕਹਿ ਕੇ ਹਮੇਸ਼ਾ ਦਾਨ ਪੁੰਨ ਕਰਦੇ, ਸੇਵਾ ਕਰਦੇ ਅਤੇ ਪਰਮਪਿਤਾ ਪਰਮਾਤਮਾ ਦੀ ਵੀ ਉਹਨਾਂ ਦੇ ਉੱਤੇ ਇੰਨੀ ਕਿਰਪਾ ਕਿ ਜਿੰਨੀ ਉਹ ਸੇਵਾ ਕਰਦੇ, ਉਹਨਾਂ ਦੇ ਘਰ ਦੀ ਬਰਕਤ ਹੋਰ ਦੂਣ ਸਵਾਈ ਵੱਧਦੀ ਜਾ ਰਹੀ ਸੀ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲ ਰਹੀ। ਇਹ ਧਨ ਦੌਲਤ ਮਾਇਆ ਵੀ ਖੁਦ ਹੀ ਇਹਨਾਂ ਦੇ ਘਰ ਨੂੰ ਖਿੱਚੀ ਚੱਲੀ ਆਉਂਦੀ। ਇੱਥੇ ਕਮਾਈ ਵਾਲੇ ਸੰਤ ਮਹਾਂਪੁਰਖ ਸਾਡੇ ਬਜ਼ੁਰਗ ਬੜੀ ਸੋਹਣੀ ਗੱਲ ਸਮਝਾਉਂਦੇ ਆ। ਮਹਾਂਪੁਰਖ ਜੀ ਕਹਿੰਦੇ ਕਿ ਇਹ ਜਿਹੜੀ ਮਾਇਆ ਏ, ਧਨ ਦੌਲਤ ਆ, ਸੁੱਖ ਸਹੂਲਤਾਂ ਨੇ, ਇਹ ਸਭ ਪਰਮ ਪਿਤਾ ਪਰਮਾਤਮਾ ਦੇ ਪਿਆਰ ਵਿੱਚ ਬੱਝੀਆਂ ਹੋਈਆਂ ਨੇ। ਜਿੱਥੇ ਪਰਮ ਪਿਤਾ ਪਰਮਾਤਮਾ ਦਾ ਨਾਮ, ਉੱਥੇ ਇਹਨਾਂ ਨੂੰ ਆਉਣਾ ਹੀ ਪੈਂਦਾ ਏ। ਤਾਂ ਜੋ ਲੋਕ ਪਰਮ ਪਿਤਾ ਪਰਮਾਤਮਾ ਨੂੰ ਹਮੇਸ਼ਾ ਅੱਗੇ ਰੱਖਦੇ ਆ, ਮੁੱਖ ਰੱਖਦੇ ਆ, ਪਰਮ ਪਿਤਾ ਪਰਮਾਤਮਾ ਦਾ ਨਾਮ ਜਪਦੇ ਆ, ਉਹਨਾਂ ਦੇ ਦੱਸੇ ਹੋਏ ਰਾਹ ਤੇ ਚੱਲਦੇ ਨੇ, ਇਹ ਮਾਇਆ ਖੁਦ ਚੱਲ ਕੇ ਉਹਨਾਂ ਦੇ ਘਰ ਦੇ ਵਿੱਚ ਆਉਂਦੀ ਆ। ਪਰ ਜੋ ਲੋਕ ਮਾਇਆ ਦੇ ਪਿੱਛੇ ਭੱਜਦੇ ਨੇ, ਇਹ ਮਾਇਆ ਓਨੀ ਹੀ ਉਹਨਾਂ ਤੋਂ ਦੂਰ ਭੱਜਦੀ ਜਾਂਦੀ ਆ। ਸੋ ਬਸ ਇਹ ਪਤੀ ਪਤਨੀ ਨੂੰ ਵੀ ਮਾਇਆ ਦੇ ਨਾਲ ਕੋਈ ਪ੍ਰੇਮ ਪਿਆਰ ਨਹੀਂ ਸੀ, ਉਹਨਾਂ ਨੂੰ ਤਾਂ ਪਰਮ ਪਿਤਾ ਪਰਮਾਤਮਾ ਦਾ ਨਾਮ ਚੰਗਾ ਲੱਗਦਾ, ਉਹਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਚੰਗਾ ਲੱਗਦਾ। ਇਸ ਕਰਕੇ ਇਹ ਸਭ ਚੀਜ਼ਾਂ ਉਹਨਾਂ ਦੇ ਘਰ ਖੁਦ ਬਖੁਦ ਚੱਲ ਕੇ ਆਉਂਦੀਆਂ। ਕਹਿੰਦੇ ਇੱਦਾਂ ਹੀ ਸਮਾਂ ਬੀਤਦਾ ਗਿਆ, ਆਪਣੇ ਬੱਚੇ ਨੂੰ ਚੰਗਾ ਪੜ੍ਹਾਇਆ ਲਿਖਾਇਆ, ਬੱਚਾ ਵੱਡਾ ਹੋਇਆ ਤਾਂ ਉਹ ਵੀ ਆਪਣੇ ਮਾਤਾ ਪਿਤਾ ਦੇ ਬਣਾਏ ਹੋਏ ਨਕਸ਼ੇ ਕਦਮਾਂ ਦੇ ਉੱਤੇ ਚੱਲਣ ਲੱਗਾ। ਉਹਨੇ ਵੀ ਰੋਜ਼ ਸਵੇਰੇ ਜਲਦੀ ਉੱਠਣਾ, ਪਹਿਲਾਂ ਪਾਠ ਪੂਜਾ ਕਰਨੀ, ਫਿਰ ਆਪਣੇ ਕੰਮਕਾਰ ਕਰਨੇ ਸ਼ੁਰੂ ਕਰਨੇ, ਜਿੱਥੇ ਵੀ ਮੌਕਾ ਮਿਲਣਾ ਹੱਥੀਂ ਸੇਵਾ ਕਰਨੀ, ਲੋੜਵੰਦ ਗਰੀਬਾਂ ਦੀ ਮਦਦ ਕਰਨੀ। ਪਰ ਕਹਿੰਦੇ ਜਿਉਂ ਹੀ ਉਸ ਲੜਕੇ ਦੇ ਕੰਨਾਂ ਦੇ ਵਿੱਚ ਇਹ ਆਵਾਜ਼ ਪੈਣੀ ਸ਼ੁਰੂ ਹੋ ਗਈ ਕਿ ਕੁਝ ਲੋਕ ਸਾਡੀ ਇਸ ਅਛਾਈ ਦਾ ਫਾਇਦਾ ਚੁੱਕਦੇ ਨੇ, ਸਾਨੂੰ ਮੂਰਖ ਸਮਝਦੇ ਨੇ। ਇੱਕ ਤਾਂ ਸਾਡੇ ਤੋਂ ਮਦਦ ਲੈ ਜਾਂਦੇ ਆ ਅਤੇ ਬਾਹਰ ਜਾ ਕੇ ਸਾਡਾ ਮਜ਼ਾਕ ਉਡਾਉਂਦੇ ਆ। ਤਾਂ ਕਹਿੰਦੇ ਇਹ ਲੜਕੇ ਨੂੰ ਬੜਾ ਬੁਰਾ ਲੱਗਦਾ। ਇਹਨੇ ਕਈ ਵਾਰ ਆਪਣੇ ਮਾਤਾ ਪਿਤਾ ਦੇ ਨਾਲ ਆ ਕੇ ਗੱਲ ਕੀਤੀ ਕਿ ਲੋਕ ਆਪਾਂ ਨੂੰ ਮੂਰਖ ਸਮਝਦੇ ਆ, ਇਸ ਕਰਕੇ ਆਪਾਂ ਇਹ ਲੋਕਾਂ ਦੀ ਮਦਦ ਕਰਨੀ ਬੰਦ ਕਰ ਦਈਏ। ਪਰ ਕਹਿੰਦੇ ਮਾਤਾ ਪਿਤਾ ਨੇ ਬੜਾ ਸਮਝਾਉਣਾ ਕਿ ਪੁੱਤਰ, ਪਰਮਾਤਮਾ ਨੇ ਸਾਨੂੰ ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ ਹੈ, ਤੂੰ ਇਹ ਨਾ ਸੋਚ ਕਿ ਲੋਕ ਆਪਣੇ ਬਾਰੇ ਕੀ ਸੋਚਦੇ ਆ, ਆਪਾਂ ਆਪਣੇ ਚੰਗੇ ਕਰਮ ਕਮਾਉਣੇ ਆ। ਜੇਕਰ ਕੋਈ ਸਾਡੀ ਅਛਾਈ ਦਾ ਫਾਇਦਾ ਚੁੱਕਦਾ ਏ ਤਾਂ ਇਹ ਉਹਦਾ ਕਰਮ ਆ, ਇਹ ਉਹ ਚੰਗਾ ਕਰਮ ਕਮਾ ਰਿਹਾ ਏ ਜਾਂ ਮਾੜਾ ਕਰਮ ਕਮਾ ਰਿਹਾ, ਇਹ ਪਰਮਾਤਮਾ ਜਾਣਦਾ ਏ। ਪਰ ਆਪਾਂ ਪਰਮਪਿਤਾ ਪਰਮਾਤਮਾ ਦੇ ਦੱਸੇ ਹੋਏ ਰਾਹ ਤੇ ਚੱਲਣਾ ਹੈ। ਜਿੰਨੀ ਕੁ ਆਪਾਂ ਸੇਵਾ ਕਰ ਸਕਦੇ ਹਾਂ ਨਾ, ਸਾਨੂੰ ਹੱਥੀਂ ਸੇਵਾ ਕਰਨੀ ਚਾਹੀਦੀ ਆ। ਕਹਿੰਦੇ ਜਦੋਂ ਮਾਤਾ ਪਿਤਾ ਨੇ ਇੰਜ ਸਮਝਾਉਣਾ ਤਾਂ ਉਹ ਲੜਕੇ ਦੇ ਉੱਤੇ ਉਹਨਾਂ ਦੀਆਂ ਗੱਲਾਂ ਦਾ ਅਸਰ ਹੋਣਾ। ਉਹਨੇ ਵੀ ਕਦੀ ਸੇਵਾ ਕਰਨੀ ਨਹੀਂ ਛੱਡੀ, ਦਾਨ ਪੁੰਨ ਕਰਨਾ ਨਹੀਂ ਛੱਡਿਆ। ਪਰ ਕਹਿੰਦੇ ਜਿਉਂ ਹੀ ਲੜਕੇ ਦਾ ਵਿਆਹ ਹੋਇਆ, ਘਰ ਦੇ ਵਿੱਚ ਨਵੀਂ ਵਿਆਹੀ ਨੂੰਹ ਆਈ, ਤਾਂ ਉਹਨੇ ਵੀ ਜਦ ਦੇਖਿਆ ਕਿ ਸਾਡੇ ਘਰ ਦੇ ਬਜ਼ੁਰਗ ਬਹੁਤ ਸਾਰਾ ਪੈਸਾ ਦਾਨ ਪੁੰਨ ਦੇ ਵਿੱਚ, ਸੇਵਾ ਵਿੱਚ ਲਾਉਂਦੇ ਨੇ, ਤਾਂ ਕਹਿੰਦੇ ਉਹ ਵੀ ਆਪਣੇ ਪਤੀ ਨੂੰ ਕਹਿਣ ਲੱਗੀ ਵੀ ਆਪਣੇ ਘਰ ਦੇ ਬਜ਼ੁਰਗ ਤਾਂ ਆਪਣਾ ਬਹੁਤ ਸਾਰਾ ਪੈਸਾ ਬਰਬਾਦ ਕਰ ਦਿੰਦੇ ਨੇ, ਜੇਕਰ ਇਹ ਸਾਰਾ ਪੈਸਾ ਆਪਾਂ ਆਪਣੇ ਕੋਲ ਰੱਖੀਏ ਤਾਂ ਆਪਾਂ ਤਾਂ ਹੋਰ ਵੀ ਅਮੀਰ ਹੋ ਸਕਦੇ ਹਾਂ। ਕਹਿੰਦੇ ਇਹਨੇ ਵੀ ਆਪਣੇ ਪਤੀ ਨੂੰ ਵਾਰ-ਵਾਰ ਇੰਜ ਉਕਸਾਉਣਾ ਸ਼ੁਰੂ ਕਰ ਦਿੱਤਾ। ਉੱਪਰੋਂ ਜਦੋਂ ਬਾਹਰ ਦੀਆਂ ਬੀਬੀਆਂ ਆ ਕੇ ਇਹਨੂੰ ਦੱਸ ਕੇ ਜਾਂਦੀਆਂ ਕਿ ਤੁਹਾਡੇ ਘਰ ਦੇ ਬਜ਼ੁਰਗ ਤਾਂ ਸ਼ੁਰੂ ਤੋਂ ਹੀ ਇਸੇ ਤਰ੍ਹਾਂ ਦਾਨ ਪੁੰਨ ਕਰਦੇ ਆ ਰਹੇ ਨੇ, ਤਾਂ ਇਹ ਨੂੰਹ ਹੋਰ ਵੀ ਆਪਣੇ ਪਤੀ ਨੂੰ ਕਹਿੰਦੀ ਕਿ ਬਹੁਤ ਦਾਨ ਪੁੰਨ ਕਰ ਲਿਆ, ਬਹੁਤ ਸੇਵਾ ਕਰ ਲਈ ਆ, ਹੁਣ ਆਪਾਂ ਆਪਣਾ ਧਨ ਆਪਣੇ ਲਈ ਜੋੜਨਾ ਸ਼ੁਰੂ ਕਰੀਏ। ਕਹਿੰਦੇ ਦੋਵੇਂ ਪਤੀ ਪਤਨੀ ਆਪਣੇ ਮਾਤਾ ਪਿਤਾ ਕੋਲ ਗਏ, ਆਪਣੇ ਬਜ਼ੁਰਗਾਂ ਦੇ ਕੋਲ ਗਏ ਅਤੇ ਜਾ ਕੇ ਕਹਿਣ ਲੱਗੇ ਕਿ ਪਿਤਾ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਸੇਵਾ ਕਰਦਿਆਂ ਨੂੰ, ਤੁਸੀਂ ਕਦੇ ਸੋਚਿਆ ਕਿ ਤੁਹਾਡਾ ਕਿੰਨਾ ਸਾਰਾ ਧਨ ਸੇਵਾ ਦੇ ਵਿੱਚ ਲੱਗ ਗਿਆ ਹੈ? ਜੇਕਰ ਉਹ ਸਾਰਾ ਧਨ ਆਪਣੇ ਕੋਲ ਹੁੰਦਾ ਤਾਂ ਆਪਾਂ ਹੋਰ ਵੀ ਕਿੰਨੇ ਅਮੀਰ ਹੋਣਾ ਸੀ। ਦੂਸਰੀ ਗੱਲ ਕਿ ਜੋ ਵੀ ਤੁਸੀਂ ਲੋਕਾਂ ਦਾ ਭਲਾ ਕਰਦੇ ਹੋ, ਕੁਝ ਲੋਕ ਤਾਂ ਬਾਹਰ ਜਾ ਕੇ ਤੁਹਾਡਾ ਮਜ਼ਾਕ ਉਡਾਉਂਦੇ ਨੇ, ਤੁਹਾਨੂੰ ਮੂਰਖ ਸਮਝਦੇ ਨੇ, ਉਹ ਆਪਣੀਆਂ ਝੂਠੀਆਂ ਮਜਬੂਰੀਆਂ ਦੱਸ ਕੇ ਤੁਹਾਡੀ ਅਛਾਈ ਦਾ ਫਾਇਦਾ ਚੁੱਕ ਜਾਂਦੇ ਨੇ। ਕਹਿੰਦੇ ਜਦੋਂ ਦੋਵਾਂ ਜੀਆਂ ਨੇ ਇਸ ਤਰ੍ਹਾਂ ਦਲੀਲਾਂ ਦੇਣੀਆਂ ਸ਼ੁਰੂ ਕੀਤੀਆਂ ਕਿ ਪਿਤਾ ਜੀ, ਹੁਣ ਆਪਾਂ ਨੂੰ ਇਹ ਸੇਵਾ ਕਰਨੀ ਬੰਦ ਕਰ ਦੇਣੀ ਚਾਹੀਦੀ ਆ, ਆਪਾਂ ਨੂੰ ਆਪਣੇ ਬਾਰੇ ਸੋਚਣਾ ਚਾਹੀਦਾ ਹੈ, ਆਪਣਾ ਧਨ ਬਚਾਉਣਾ ਚਾਹੀਦਾ ਹੈ, ਤਾਂ ਪਿਤਾ ਨੇ ਸਮਝਾਇਆ ਕਿ ਪੁੱਤਰ, ਇਹ ਗੱਲ ਅੱਜ ਕਹਿ ਦਿੱਤੀ, ਬਾਅਦ ਵਿੱਚ ਨਾ ਕਵੀਂ, ਕਿਉਂਕਿ ਇਹ ਜੋ ਵੀ ਆਪਣੇ ਘਰ ਦੀ ਸੁੱਖ ਸ਼ਾਂਤੀ ਆ, ਆਪਣੇ ਘਰ ਦੀ ਬਰਕਤ ਆ ਨਾ, ਇਹ ਇਸੇ ਕਰਕੇ ਆ ਕਿਉਂਕਿ ਸਾਡੇ ਘਰ ਦਾ ਪੈਸਾ ਸੇਵਾ ਦੇ ਵਿੱਚ ਲੱਗ ਰਿਹਾ ਹੈ। ਅਤੇ ਦੂਸਰੀ ਗੱਲ ਇਹ, ਅੱਜ ਤੱਕ ਜੋ ਵੀ ਮੈਂ ਸੇਵਾ ਕੀਤੀ ਆ ਜਾਂ ਤੁਸੀਂ ਸੇਵਾ ਕਰਦੇ ਆਏ ਹੋ, ਜੋ ਵੀ ਧਨ ਅਸੀਂ ਲੋੜਵੰਦਾਂ ਦੇ ਵਿੱਚ ਵਰਤਿਆ ਹੈ ਨਾ, ਉਹ ਧਨ ਦੇ ਉੱਤੇ ਸਾਡਾ ਹੱਕ ਹੈ ਹੀ ਨਹੀਂ ਸੀ। ਉਹ ਧਨ ਪਰਮਪਿਤਾ ਪਰਮਾਤਮਾ ਦਾ ਹੀ ਦਿੱਤਾ ਹੋਇਆ ਹੈ। ਸਾਡੇ ਗੁਰੂ ਦਾ ਸਾਨੂੰ ਹੁਕਮ ਹੈ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਣਾ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਹੁਕਮ ਕੀਤਾ ਹੈ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਨੌ ਹਿੱਸੇ ਤੂੰ ਆਪਣੇ ਲਈ ਵਰਤ, ਅਤੇ ਦਸਵਾਂ ਹਿੱਸਾ ਜਾਂ ਤਾਂ ਧਾਰਮਿਕ ਸਥਾਨਾਂ ਦੇ ਉੱਤੇ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਭੇਟ ਕਰਨਾ ਹੈ, ਜਾਂ ਫਿਰ ਜੇ ਤੇਰੇ ਆਸ-ਪਾਸ ਕੋਈ ਵੀ ਲੋੜਵੰਦ ਗਰੀਬ ਦਿਸਦਾ ਹੈ, ਉਹਦੀ ਮਦਦ ਕਰ, ਉਹਦੀ ਲੋੜ ਨੂੰ ਪੂਰੀ ਕਰ। ਪਰ ਜਿਹੜੇ ਮਨੁੱਖ ਗੁਰੂ ਦੇ ਹਿੱਸੇ ਨੂੰ ਖਾ ਜਾਂਦੇ ਨੇ, ਭਾਵ ਕਿ ਕਈ ਲੋਕਾਂ ਨੂੰ ਲੱਗਦਾ ਵੀ ਜੇਕਰ ਦਸਵੰਧ ਕੱਢ ਦਿੱਤਾ ਤਾਂ ਸਾਡੇ ਘਰ ਦੀ ਪੂਰੀ ਨਹੀਂ ਪੈਣੀ, ਉਹ ਗੁਰੂ ਦਾ ਹਿੱਸਾ ਵੀ ਖਾ ਜਾਂਦੇ ਨੇ। ਮਹਾਂਪੁਰਖ ਜੀ ਕਹਿੰਦੇ ਉਹਨਾਂ ਘਰਾਂ ਦੀ ਪੂਰੀ ਕਦੇ ਨਹੀਂ ਪੈਂਦੀ, ਫਿਰ ਉਹ ਦਸਵਾਂ ਹਿੱਸਾ ਬਾਕੀ ਦੇ ਨੌ ਹਿੱਸਿਆਂ ਨੂੰ ਵੀ ਜ਼ਹਿਰ ਬਣਾ ਦਿੰਦਾ ਹੈ। ਫਿਰ ਉਹ ਬਾਕੀ ਦੇ ਨੌ ਹਿੱਸੇ ਵੀ ਸਾਡੇ ਗਲਤ ਕੰਮਾਂ ਤੇ ਲੱਗਦੇ ਆ, ਕਿਸੇ ਦੇ ਕੋਰਟ ਕਚਹਿਰੀਆਂ ਦੇ ਵਿੱਚ, ਕਿਸੇ ਦੇ ਹਸਪਤਾਲਾਂ ਦੇ ਵਿੱਚ। ਇਸ ਕਰਕੇ ਜੇਕਰ ਸਾਡੇ ਗੁਰੂ ਨੇ ਸਾਨੂੰ ਹੁਕਮ ਕੀਤਾ ਹੈ ਤਾਂ ਕੁਝ ਸੋਚ ਸਮਝ ਕੇ ਕੀਤਾ ਹੈ। ਇਹ ਸਭ ਦਾਤਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਨੇ। ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਅਸੀਂ ਕਿਸੇ ਦੀ ਮਦਦ ਕਰਕੇ ਵਾਧੂ ਦੀਆਂ ਵਡਿਆਈਆਂ ਖੱਟ ਰਹੇ ਹਾਂ। ਇਸ ਕਰਕੇ ਜਦੋਂ ਵੀ ਕਿਸੇ ਦੀ ਮਦਦ ਕਰਨ ਦਾ ਮੌਕਾ ਮਿਲੇ ਤਾਂ ਮਦਦ ਕਰਕੇ, ਸੇਵਾ ਕਰਕੇ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਮੈਨੂੰ ਵੰਡਣ ਵਾਲਾ ਬਣਾਇਆ। ਜੇ ਮੰਗਣ ਵਾਲਾ ਬਣਾ ਦਿੰਦੇ ਫਿਰ ਤੂੰ ਕੀ ਕਰਦਾ? ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਸੇਵਾ ਕਰਕੇ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਉਸ ਤੋਂ ਬਾਅਦ ਅਗਲੀ ਗੱਲ ਬਜ਼ੁਰਗਾਂ ਨੇ ਸਮਝਾਈ ਕਿ ਪੁੱਤਰ, ਜਦੋਂ ਆਪਾਂ ਕਿਸੇ ਵੀ ਲੋੜਵੰਦ ਦੀ, ਦੁਖੀ ਦੀ ਮਦਦ ਕਰਦੇ ਹਾਂ ਤਾਂ ਉਹ ਦੁਖੀ ਬੰਦੇ ਦੇ ਮਨ ਦੇ ਵਿੱਚੋਂ ਜਦੋਂ ਸਾਡੇ ਲਈ ਦੁਆਵਾਂ ਅਸੀਸਾਂ ਨਿਕਲਦੀਆਂ ਨੇ ਤਾਂ ਉਹ ਦੁਆਵਾਂ ਅਸੀਸਾਂ ਸਾਡੇ ਪਤਾ ਨਹੀਂ ਕਿੰਨੇ ਦੁੱਖ ਦੂਰ ਕਰਦੀਆਂ ਨੇ, ਸਾਡੇ ਰਸਤੇ ਦੀਆਂ ਕਿੰਨੀਆਂ ਰੁਕਾਵਟਾਂ ਨੂੰ ਦੂਰ ਕਰਦੀਆਂ ਨੇ। ਇਸ ਕਰਕੇ ਜਿੱਥੇ ਵੀ ਇਹ ਦੁਆਵਾਂ ਅਸੀਸਾਂ ਇਕੱਠੀਆਂ ਕਰਨ ਦਾ ਮੌਕਾ ਮਿਲੇ, ਇਹ ਮੌਕਾ ਹੱਥੋਂ ਗਵਾਉਣਾ ਨਹੀਂ ਚਾਹੀਦਾ। ਤੀਸਰੀ ਗੱਲ ਬਜ਼ੁਰਗਾਂ ਨੇ ਸਮਝਾਈ ਕਿ ਪੁੱਤਰ, ਤੂੰ ਕਹਿੰਦਾ ਹੈ ਕਿ ਲੋਕ ਸਾਡੀ ਇਸ਼ਾਈ ਦਾ ਫਾਇਦਾ ਚੁੱਕ ਰਹੇ ਨੇ, ਸਾਨੂੰ ਮੂਰਖ ਸਮਝਦੇ ਨੇ, ਬਾਹਰ ਜਾ ਕੇ ਸਾਡੀਆਂ ਗੱਲਾਂ ਕਰਦੇ ਨੇ, ਤਾਂ ਪੁੱਤਰ ਇਹ ਤਾਂ ਹੋਰ ਵੀ ਚੰਗਾ ਹੈ, ਕਿਉਂਕਿ ਇਹ ਜੋ ਲੋਕ ਸਾਡੀ ਬੁਰਾਈ ਕਰਦੇ ਨੇ ਉਹ ਹੀ ਤਾਂ ਸਾਡੇ ਸੱਚੇ ਸਾਥੀ ਨੇ, ਕਿਉਂਕਿ ਉਹ ਸਾਡੇ ਪਤਾ ਨਹੀਂ ਕਿੰਨੇ ਮਾੜੇ ਕਰਮ ਧੋ ਰਹੇ ਨੇ। ਪਰਮਪਿਤਾ ਪਰਮਾਤਮਾ ਜੀ ਖੁਦ ਕਹਿੰਦੇ ਨੇ ਕਿ ਜੋ ਲੋਕ ਦੂਜਿਆਂ ਦੀ ਨਿੰਦਿਆ ਚੁਗਲੀ ਕਰਦੇ ਆ ਨਾ, ਉਹ ਨਿੰਦਿਆ ਚੁਗਲੀ ਨਹੀਂ ਕਰ ਰਹੇ, ਸਮਝੋ ਉਹਨਾਂ ਦੇ ਕਰਮ ਮਾਂਜ ਰਹੇ ਨੇ। ਤਾਂ ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਵੀ ਅਜਿਹੇ ਇਨਸਾਨ ਹੈ ਜੋ ਸਾਡੀ ਹਰ ਵੇਲੇ ਬੁਰਾਈ ਕਰਦੇ ਆ, ਸਾਡੀ ਨਿੰਦਿਆ ਚੁਗਲੀ ਕਰਦੇ ਆ, ਸਾਡੇ ਵਿੱਚੋਂ ਕਮੀਆਂ ਕੱਢਦੇ ਨੇ, ਤਾਂ ਸਾਨੂੰ ਤਾਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ, ਕਿਉਂਕਿ ਕਿਤੇ ਨਾ ਕਿਤੇ ਉਹ ਵੀ ਸਾਡੇ ਲਈ ਚੰਗਾ ਹੀ ਕਰ ਰਹੇ ਨੇ, ਸਾਡੇ ਰਸਤੇ ਸਾਫ਼ ਕਰ ਰਹੇ ਨੇ। ਜਿੱਥੇ ਦੁਆਵਾਂ ਅਸੀਸਾਂ ਵੀ ਕੰਮ ਕਰਨੀਆਂ ਬੰਦ ਕਰ ਦੇਣ, ਉੱਥੇ ਦੂਜਿਆਂ ਵੱਲੋਂ ਕੀਤੀ ਹੋਈ ਨਿੰਦਿਆ ਚੁਗਲੀ ਸਾਡੇ ਲਈ ਕੰਮ ਕਰ ਜਾਂਦੀ ਆ। ਇਸ ਕਰਕੇ ਪੁੱਤਰ, ਕਦੇ ਵੀ ਲੋਕਾਂ ਦੀ ਨਿੰਦਿਆ ਚੁਗਲੀ ਦੇ ਡਰ ਤੋਂ, ਲੋਕਾਂ ਦੀਆਂ ਗੱਲਾਂ ਦੇ ਡਰ ਤੋਂ ਚੰਗੇ ਕੰਮ ਕਰਨੇ ਬੰਦ ਨਹੀਂ ਕਰਨੇ। ਇਹ ਚੰਗੇ ਕੰਮ ਜੋ ਆਪਾਂ ਕਰ ਰਹੇ ਹਾਂ ਨਾ, ਇਹ ਦੁਨੀਆ ਦੀ ਵਾਹ ਵਾਹ ਦੇ ਲਈ ਨਹੀਂ ਕਰਨੇ, ਇਹ ਤਾਂ ਪਰਮ ਪਿਤਾ ਪਰਮਾਤਮਾ ਦੀ ਖੁਸ਼ੀ ਪ੍ਰਾਪਤ ਕਰਨ ਦੇ ਲਈ ਕਰਨੇ ਆ। ਪਰਮ ਪਿਤਾ ਪਰਮਾਤਮਾ ਨੇ ਜੋ ਸਿੱਖਿਆਵਾਂ ਸਾਨੂੰ ਦਿੱਤੀਆਂ ਨੇ, ਜੇਕਰ ਉਹਨਾਂ ਦੇ ਉੱਤੇ ਚੱਲਾਂਗੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਹੀ ਸਾਡੇ ਉੱਤੇ ਮਿਹਰਬਾਨ ਨੇ। ਪਿਤਾ ਨੇ ਪੁੱਤਰ ਨੂੰ ਸਮਝਾਇਆ, ਪੁੱਤਰ ਜਦੋਂ ਆਪਾਂ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ ਤਾਂ ਉਹ ਪਰਮ ਪਿਤਾ ਪਰਮਾਤਮਾ ਨੂੰ ਬੜੀ ਖੁਸ਼ੀ ਮਿਲਦੀ ਆ, ਕਿਉਂਕਿ ਧਰਤੀ ਦੇ ਸਾਰੇ ਜੀਵ ਉਹ ਪਰਮ ਪਿਤਾ ਪਰਮਾਤਮਾ ਦੇ ਬੱਚੇ ਆ। ਦੇਖ, ਜਦੋਂ ਤੂੰ ਭੋਜਨ ਛਕਦਾ ਹੈ ਤਾਂ ਤੇਰੀ ਮਾਂ ਨੂੰ ਜਾਂ ਮੈਨੂੰ ਕਿੰਨੀ ਖੁਸ਼ੀ ਮਿਲਦੀ ਹੈ। ਜਦੋਂ ਤੂੰ ਖੁਸ਼ ਹੁੰਦਾ ਹੈ ਤਾਂ ਤੇਰੀ ਖੁਸ਼ੀ ਨੂੰ ਦੇਖ ਕੇ ਅਸੀਂ ਖੁਸ਼ ਹੁੰਦੇ ਹਾਂ। ਉਸੇ ਹੀ ਤਰ੍ਹਾਂ ਜਦੋਂ ਪਰਮਪਿਤਾ ਪਰਮਾਤਮਾ ਦੇ ਬੱਚਿਆਂ ਦੀ ਕੋਈ ਮਦਦ ਕਰਦਾ ਏ, ਉਹਦੇ ਬੱਚੇ ਖੁਸ਼ ਰਹਿੰਦੇ ਆ, ਤਾਂ ਉਹ ਪਰਮਪਿਤਾ ਪਰਮਾਤਮਾ ਜੀ ਬੜੇ ਖੁਸ਼ ਹੁੰਦੇ ਨੇ। ਜਿਨ੍ਹਾਂ ਕਰਕੇ ਉਹਨਾਂ ਦੇ ਬੱਚਿਆਂ ਨੂੰ ਖੁਸ਼ੀ ਮਿਲੀ ਹੋਵੇ, ਉਹਨਾਂ ਦੇ ਉੱਤੇ ਜ਼ਿਆਦਾ ਖੁਸ਼ ਹੁੰਦੇ ਨੇ। ਇਸ ਕਰਕੇ ਧਰਤੀ ਦੇ ਇਹਨਾਂ ਜੀਵਾਂ ਦੀ ਮਦਦ ਕਰਕੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨੀ ਚਾਹੀਦੀ ਆ। ਕਹਿੰਦੇ ਉਹ ਪੁੱਤਰ ਨੇ ਆਪਣੇ ਪਿਤਾ ਨੂੰ ਸਵਾਲ ਕੀਤਾ ਕਿ ਪਿਤਾ ਜੀ, ਮੈਨੂੰ ਤੁਹਾਡੀਆਂ ਸਾਰੀਆਂ ਗੱਲਾਂ ਸਮਝ ਦੇ ਵਿੱਚ ਆ ਗਈਆਂ ਨੇ ਕਿ ਸਾਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਚਾਹੀਦਾ ਹੈ, ਦੂਜਿਆਂ ਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਸਾਡੇ ਵੱਲੋਂ ਕੀਤੀ ਹੋਈ ਮਦਦ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਤੱਕ ਜ਼ਰੂਰ ਪਹੁੰਚਦੀ ਆ ਅਤੇ ਕਈ ਗੁਣਾ ਹੋ ਕੇ ਵਾਪਸ ਮੁੜਦੀ ਆ। ਮੈਂ ਸਭ ਕੁਝ ਸਮਝ ਗਿਆ ਹਾਂ, ਪਰ ਪਿਤਾ ਜੀ, ਜਿਨ੍ਹਾਂ ਦਾ ਆਪਣਾ ਹੀ ਮਸਾਂ ਸਰਦਾ ਹੈ, ਭਾਵ ਕਿ ਆਪਣੀ ਰੋਟੀ ਮਸਾਂ ਪੂਰੀ ਹੁੰਦੀ ਹੈ, ਫਿਰ ਉਹ ਕੀ ਦਾਨ ਪੁੰਨ ਕਰਨ, ਉਹਦੇ ਵਿੱਚੋਂ ਕੀ ਕਿਸੇ ਦੀ ਸੇਵਾ ਕਰਨ? ਤਾਂ ਪਿਤਾ ਜੀ ਨੇ ਕਿਹਾ, ਪੁੱਤਰ, ਸਭ ਨੂੰ ਹੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਦਾ ਹੁਕਮ ਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਵੀ ਜੇਕਰ ਥੋੜ੍ਹਾ ਹੈ ਨਾ, ਥੋੜ੍ਹੇ ਦੇ ਵਿੱਚੋਂ ਵੀ ਵੰਡ ਕੇ ਛਕਣਾ ਹੈ। ਜੇਕਰ ਇੱਕ ਪ੍ਰਸ਼ਾਦਾ ਹੈ ਤਾਂ ਉਹ ਇੱਕ ਪ੍ਰਸ਼ਾਦੇ ਦੇ ਵਿੱਚੋਂ ਇੱਕ ਬੁਰਕੀ ਵੀ ਕਿਸੇ ਜੀਵ ਨੂੰ ਦੇਣਾ ਸਾਡਾ ਫਰਜ਼ ਆ। ਇੱਥੇ ਪਿਤਾ ਜੀ ਨੇ ਸਮਝਾਇਆ ਕਿ ਪੁੱਤਰ, ਜ਼ਰੂਰੀ ਨਹੀਂ ਆ ਵੀ ਆਪਾਂ ਦੂਜਿਆਂ ਦੀ ਮਦਦ ਸਿਰਫ ਪੈਸੇ ਦੇ ਨਾਲ ਹੀ ਕਰ ਸਕਦੇ ਹਾਂ, ਹੋਰ ਬਹੁਤ ਤਰੀਕਿਆਂ ਦੇ ਨਾਲ ਆਪਾਂ ਦੂਜਿਆਂ ਦਾ ਭਲਾ ਕਰ ਸਕਦੇ ਹਾਂ। ਕਿਸੇ ਦੁਖੀ ਬੰਦੇ ਦੇ ਦੁੱਖ ਨੂੰ ਵੰਡਾ ਕੇ ਆਪਾਂ ਇਹ ਸੇਵਾ ਕਰ ਸਕਦੇ ਹਾਂ, ਕਿਸੇ ਦੀ ਹੱਥੀਂ ਮਦਦ ਕਰਕੇ ਵੀ ਆਪਾਂ ਇਹ ਪੁੰਨ ਖੱਟ ਸਕਦੇ ਹਾਂ। ਭਾਵ ਕਿ ਸਾਡੀ ਨੀਅਤ ਸੱਚੀ ਸੁੱਚੀ ਹੋਵੇ, ਸਾਡੇ ਮਨ ਦੇ ਵਿੱਚ ਹਰ ਇੱਕ ਜੀਵ ਦੇ ਪ੍ਰਤੀ ਤਰਸ ਦੀ, ਦਇਆ ਦੀ ਭਾਵਨਾ ਹੋਵੇ। ਜਿੰਨਾ ਹੀ ਸਾਡੇ ਮਨ ਅੰਦਰ ਦੂਜੇ ਜੀਵਾਂ ਦੇ ਪ੍ਰਤੀ ਪ੍ਰੇਮ ਪਿਆਰ ਹੋਵੇਗਾ, ਤਰਸ ਦੀ, ਦਇਆ ਦੀ ਭਾਵਨਾ ਹੋਵੇਗੀ, ਉਨਾ ਹੀ ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਖੁਸ਼ ਹੁੰਦੇ ਨੇ। ਉਹ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਵੱਲੋਂ ਕੀਤੀ ਹੋਈ ਸੇਵਾ ਦੀ ਕੀਮਤ ਨਹੀਂ ਦੇਖਦੇ, ਇਹ ਨਹੀਂ ਦੇਖਦੇ ਵੀ ਕਿੰਨੇ ਬਹੁਤ ਸਾਰੇ ਧਨ ਦੇ ਨਾਲ ਸੇਵਾ ਕੀਤੀ ਆ। ਸਤਿਗੁਰੂ ਸੱਚੇ ਪਾਤਸ਼ਾਹ ਸੇਵਾ ਕਰਨ ਵਾਲੇ ਦੇ ਮਨ ਦੀ ਭਾਵਨਾ ਨੂੰ ਦੇਖਦੇ ਆ। ਜੇਕਰ ਅਸੀਂ ਸੱਚੇ ਮਨ ਦੇ ਨਾਲ ਸੇਵਾ ਕੀਤੀ ਆ ਨਾ, ਤਾਂ ਫਿਰ ਥੋੜ੍ਹੀ ਸੇਵਾ ਦਾ ਵੀ ਬਹੁਤਾ ਫਲ ਸਾਨੂੰ ਮਿਲ ਜਾਂਦਾ ਹੈ। ਇਸ ਕਰਕੇ ਆਪਣੀ ਨੀਅਤ ਦੇ ਵਿੱਚੋਂ ਖੋਟ ਕੱਢਣੀ ਆ, ਨੀਤਾਂ ਸੱਚੀਆਂ ਰੱਖਣੀਆਂ ਨੇ, ਨੀਤਾਂ ਨੂੰ ਹੀ ਮੁਰਾਦਾਂ ਮਿਲਦੀਆਂ ਨੇ। ਸੱਚੀਆਂ ਨੀਤਾਂ ਵਾਲਿਆਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਰਹਿੰਦੇ ਨੇ। ਤੇ ਫਿਰ ਆਓ ਆਪਾਂ ਵੀ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦੇ ਲਈ ਆਪਣੇ ਗੁਰੂ ਸਾਹਿਬ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰੀਏ। ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ, ਵੰਡ ਕੇ ਛਕਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਹੈ। ਅਤੇ ਜਦੋਂ ਵੀ ਕਿਸੇ ਦੀ ਮਦਦ ਕਰਨੀ ਆ, ਸੇਵਾ ਕਰਨੀ ਆ, ਤਾਂ ਮਾਲਕ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ, ਤੁਸੀਂ ਮੈਨੂੰ ਵੰਡਣ ਵਾਲਾ ਬਣਾਇਆ ਹੈ। ਸੋ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਹੀਂ ਲੱਗੀ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੈਨੂੰ ਮੁਆਫ ਕਰ ਦੇਣਾ।